ਘੋੜੀ ਮਗਰ ਰਹਿ ਗਈ, ਮੁੰਡਾ ਮੂਹਰੇ ਜਾਂਦਾ। ਤੋੜਨੇ ਹੁੰਦੇ ਆ ਇਹ।
ਜੇ ਮੇਰੇ ਪੈਰ ਤੇ ਵੱਜੇ ਫੇਰ?
ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ।
ਦਿੱਲੀ ਤੋਂ ਚੱਲ ਕੇ ਅੰਬਾਲੇ, ਅੰਬਾਲੇ ਤੋਂ ਲੁਧਿਆਣੇ, ਰਸਤੇ ਦੀ ਕੋਈ ਸਵਾਰੀ ਨਹੀਂ ਹੋਣੀ ਚਾਹੀਦੀ।
ਉਹ ਆਧਾਰ ਕਾਰਡ ਵਾਲੇ ਨਾ ਹੋਣ ਬਈ। ਆਧਾਰ ਕਾਰਡ ਵਾਲੇ। ਕਾਹਨੂੰ ਮਾਏ। ਓਏ ਹੋਏ। ਬਾਕੀ ਅੰਬੀਆਂ ਪੱਕੀਆਂ। ਓਏ ਹੋਏ ਹੋਏ ਹੋਏ। ਅੱਗ ਤੇ ਭਾਂਬੜ ਵਰਗੀਆਂ ਧੀਆਂ। ਓਏ ਹੋਏ। ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ। ਓਏ ਹੋਏ ਹੋਏ ਹੋਏ। ਤੇ ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ, ਤੇਰੇ ਵੇਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਗਿਣ ਤੋਪੇ ਪਾਵਾਂ। ਹੋ ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਗੰਨੇ ਬਿਨ ਆਕ ਨਹੀਂ ਹੁੰਦਾ। ਸੱਚੇ ਬੋਲ ਯਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡਿਆਂ ਸਰਦਾਰਾਂ ਦੇ
ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡਿਆਂ ਸਰਦਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ।
ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ, ਉਸੇ ਤੋਂ ਰੱਖ ਲੈ ਪਰਦਾ, ਘਰ ਦੀ ਲੜਾਈ ਦਾ ਉੱਥੇ ਨਹੀਂ ਜਾਈਦਾ। ਭਾਵੇਂ ਮਰ ਜਾਈਏ ਭੁੱਖੇ, ਮੰਗ ਕੇ ਨਹੀਂ ਖਾਈਦਾ,
ਭਾਵੇਂ ਮਰ ਜਾਈਏ ਭੁੱਖੇ।
ਸ਼ੋਂਦੀ ਨਾ ਟੌਰ ਸ਼ੌਕੀਨੀ ਵੇਖ ਕੇ ਮੁਟਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ ਚੱਲਦੇ ਹਥਿਆਰਾਂ ਨੂੰ। ਠੰਡੇ ਪਾਣੀ ਨਾਲ ਨੀ ਗੁੱਝਦਾ ਆਟਾ ਜੋ ਮੱਕੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜੇ, ਫੁੱਟ ਕੇ ਨੀ ਚੱਟੀਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ ਮੁੱਲ ਨਹੀਂ ਓ
ਵੱਟੀਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ ਮੁੱਲ ਨਹੀਂ ਓ ਵੱਟੀਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ।
ਮਣ ਕੇ,
ਮਣ ਕੇ, ਮਣ ਕੇ, ਰੁਪਈਏ ਵਾਂਗੂ ਟਣ ਕੇ।
ਗੱਲ ਚਾਂਦੀ ਦੇ ਝਾਂਜਰ ਮਿੱਤਰਾਂ ਦੀ, ਮਿੱਤਰਾਂ ਦੀ, ਨਾਂ ਲੈ ਕੇ ਸੱਜਣ
ਦਾ ਛਣ ਕੇ, ਨਾਂ ਲੈ ਕੇ ਸੱਜਣ ਦਾ ਛਣ ਕੇ। ਮਣ ਕੇ, ਮਣ ਕੇ,
ਗੱਲ ਚਾਂਦੀ
ਦੇ ਰੁਪਈਏ ਵਾਂਗੂ ਟਣ ਕੇ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਸਰਬਾਨਾ ਉੱਠ ਖੜਿਆ ਓਏ। ਨਹਾ ਲਿਆ ਓਏ? ਓ ਵਾਹ ਬਈ ਵਾਹ।
दो लड्डू दे दे, तोड़। दो लड्डू दे दे और उसके मुंह में।
ਤੋੜਨੇ ਹੁੰਦੇ ਆ ਇਹ।
ਜੇ ਮੇਰੇ ਪੈਰ ਤੇ ਵੱਜੇ ਫਿਰ?
पकड़, दो लड्डू, लड्डू पकड़ लेना।
ਟੁੱਟਣੇ ਨਹੀਂ ਉਹ।
ਨਹੀਂ ਟੁੱਟਣੇ।
नहीं टूटेंगे, अपने आके वो कच्ची टोटी होती है। नहीं टूटेंगे, रहने दे। हाँ, हाथ में ले ले और ये थोड़ा सा मुंह में डाल दे। आ जा इंदर जी, आ जा। दोनों, दोनों एक बार दो फड़।
ਜੋ ਤੋੜਨੀ ਹੁੰਦਾ।
ਲੈ ਫੜ।
ਮੈਂ ਨਹੀਂ।
ਲੈ ਫੜ, ਲੈ ਲੈ। ਲਓ ਜੀ, ਸਵੇਰ ਦੇ ਵੱਜ ਗਏ ਆ 5 ਤੇ ਆਪਾਂ ਆ ਗਏ ਆ ਗੁਰੂ ਘਰ ਆਨੰਦ ਕਾਰਜਾਂ ਵਾਸਤੇ।
ਗੁਰੂ ਸਿੰਘ ਦੇ ਵਿੱਚ ਰੋਜ਼ਾਨਾ ਆਉਂਦੇ ਨੇ, ਪਰ ਤੁਸੀਂ ਕੈਬਨ ਦੇ ਵਿੱਚ ਜਾ ਕੇ ਨਿਤਨੇਮ ਆਰੰਭ ਕਰ ਸਕਦੇ ਹੋ। ਸੋ ਸਤਿਗੁਰੂ ਜੀ ਮਹਾਨ ਕਿਰਪਾ ਸਦਕਾ ਇਸ ਵੇਲੇ ਦੋਵੇਂ ਪਰਿਵਾਰ ਸਰਦਾਰ ਕੁਲਦੀਪ ਸਿੰਘ ਅਤੇ ਸਰਦਾਰ ਮਲਕੀਤ ਸਿੰਘ ਦੇ ਬੱਚਿਆਂ ਦੇ ਆਨੰਦ ਕਾਰਜ ਹੋਣ ਲੱਗੇ ਹਨ। ਸੋ ਬੇਨਤੀ ਹੈ ਸੰਗਤਾਂ ਨੂੰ ਭਾਈ ਨਿਤਨੇਮ ਅੰਦਰ ਜਾ ਕੇ ਕੈਬਨ ਦੇ ਵਿੱਚ ਸ਼ੁਰੂ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰਿ ਗੋਬਿੰਦ ਕੀ। ਕਾਰਜ ਸਵਾਰ ਸਤਿਗੁਰ ਸਤ ਸਾਧੀਐ। ਅੰਮ੍ਰਿਤ ਚਾਹੀਐ। ਆਪਣੇ ਦਾ ਨਾਨਕ ਜੀਵੈ ਥਾਪ ਜਾਈ।
ਇੱਥੇ ਜਿਹੜੀ ਤਿਲਕ ਉੱਤੇ ਜਾ ਕੇ ਇੱਥੇ ਰੱਖਣਾ, ਕੋਈ ਪਾਸੇ ਨਹੀਂ ਜਾਣਾ। ਕਾਕਾ ਜੀ, ਆਪ ਜੀ ਅੱਗੇ ਚੱਲੋਗੇ, ਬੇਟੀਆਂ ਆਪ ਜੀ ਪਿੱਛੇ ਚੱਲੋਗੇ ਤੇ ਕਾਕਾ ਜੀ, ਆਪ ਜੀ ਆਪਣੀ ਥਾਂ ਤੇ ਜਾ ਕੇ ਰੁਕ ਜਾਣਾ। ਪਿੱਛੋਂ ਦੀ ਬੇਟੀਆਂ, ਆਪ ਦੋਵਾਂ ਨੇ ਮੱਥਾ ਟੇਕ ਕੇ ਫਿਰ ਬੈਠ ਜਾਣਾ ਦੂਜੀ ਵਾਰ ਸੁਣਨ ਵਾਸਤੇ। ਠੀਕ ਹੈ, ਅਸੀਂ ਤੁਹਾਨੂੰ ਇਸ਼ਾਰਾ ਕਰਦੇ ਰਵਾਂਗੇ। ਹੁਣ ਇਸ ਤੋਂ ਬਾਬਾ ਜੀ ਲਾਵਾਂ ਦਾ ਪਾਠ ਸ਼ੁਰੂ ਕਰਦੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ।
ਆਪ ਜੀ ਮੱਥਾ ਟੇਕ ਪਰਿਕਰਮਾ ਸ਼ੁਰੂ।
ਹਰ ਪਹਿਲੜੇ ਦਾ ਪਰ ਬਿਰਤੀ ਪਰਮ ਦ੍ਰਿੜਾਇਆ ਬਲ ਰਾਜਿਆ। ਪਾਈ ਬ੍ਰਹਮਾ ਬਿਨ ਕਰਮ ਪਾਪ ਕਰਾਇਆ ਬਲ ਰਾਜਿਆ। ਪਰਮ ਦ੍ਰਿੜਾ ਹਰ ਨਾਮ ਧਿਆਉ, ਸਿਮਰਤ ਕਾਮ ਦ੍ਰਿੜਾਇਆ। ਸਤਿਗੁਰ ਪੂਰਾ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਵਾ ਵਡ ਭਾਗੀ ਮਨ ਹਰ ਹਰ ਮੇ ਲਾਇਆ। ਜਨ ਕਹੈ ਨਾਨਕ ਲਾਭ ਪੈ ਆਰੰਭ ਆਨ ਰਚਾਇਆ। ਸਤਿਗੁਰ ਪੁਰਖ ਰਾਇਆ ਬਲ ਰਾਜਿਆ। ਚੜਦਾ ਮਨ ਚਾਉ ਭਇਆ, ਵੈਰਾਗਿਆ ਬਲ ਰਾਜਿਆ।
ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸ਼ੀ।
ਹਰ ਚੌਥੜੇ ਨਾਮ ਪਦ ਸਹਿਜ ਭਇਆ, ਹਰ ਪਾਇਆ ਬਲ ਰਾਜਿਆ। ਗੁਰਮੁਖ ਮਿਲਿਆ ਸਮਾਇ ਹਰ ਮਨ ਮੇ ਪਾਇਆ ਬਲ ਰਾਜਿਆ। ਹਰ ਮੀਠਾ ਲਾਇਆ ਏ ਪ੍ਰਭ ਆਇਆ, ਅਨਦਿਨ ਹਰ ਲਿਵ ਲਾਈ।
ਹਰ ਨਾਮ ਬਾਝੀ ਵਧਾਈ। ਆਨੰਦ ਭਇਆ ਮੇਰੇ ਭਾਈ, ਸਤਿਗੁਰ ਮੈਂ ਪਾਇਆ। ਸਤਿਗੁਰ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਪਰਵਾਰ ਪਰਿਓ ਸਗਲ ਗਾਵਨ।
ਸੂਹੀ ਰਾਗ ਜਿਹੜਾ ਹੈ, ਉਹ ਅੰਮ੍ਰਿਤ ਵੇਲੇ ਗਾਇਨ ਕਰ ਲਈਦਾ ਹੈ। ਤੇ ਲਾਵਾਂ ਦਾ ਪਾਠ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਉਚਾਰਨ ਕੀਤਾ ਹੈ ਸੂਹੀ ਰਾਗ ਦੇ ਵਿੱਚ। ਤੇ ਸੂਹੀ ਰਾਗ ਖੁਸ਼ੀਆਂ ਦਾ, ਖੇੜਿਆਂ ਦਾ ਰਾਗ ਹੈ। ਆਪ ਜੀ ਨੂੰ ਦਿਲੋਂ ਮੈਂ ਮੁਬਾਰਕਬਾਦ ਦੇਣਾ, ਕਿਉਂਕਿ ਕੁਝ ਦਿਨ ਪਹਿਲਾਂ ਵੀ ਇੱਥੇ ਸਾਡੇ ਗੁਰੂ ਆਨੰਦ ਕਾਰਜ ਹੋਇਆ ਸੀ। ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਹੁਣ ਸਾਨੂੰ ਥੋੜ੍ਹੀ ਜਾਗਰਤੀ ਆ ਰਹੀ ਹੈ, ਅਸੀਂ ਅਲਰਟ ਹੋ ਗਏ ਹਾਂ। ਹੋਰ ਵੀ ਸਾਨੂੰ ਅਲਰਟ ਹੋਣ ਦੀ ਲੋੜ ਹੈ। ਅਸੀਂ ਬਹੁਤੇ ਖਰਚੇ ਕਰਦੇ ਹਾਂ, ਬਹੁਤ ਦਿਖਾਵਾ ਕਰਦੇ ਹਾਂ, ਪਰ ਸਤਿਗੁਰੂ ਜੀ ਨੇ ਸਾਨੂੰ ਇਹ ਤੋਂ ਵਰਜਿਆ ਹੈ। ਇਹ ਜਿਹੜੀ ਮਰਿਆਦਾ ਹੈ, ਸਾਦਗੀ ਨਾਲ ਆਨੰਦ ਕਾਰਜ ਹੋ ਜਾਣੇ, ਮੁਬਾਰਕਬਾਦ ਹੈ ਆਪ ਦੋਨਾਂ ਪਰਿਵਾਰਾਂ ਨੂੰ, ਕਿਉਂਕਿ ਆਪ ਜੀ ਨੇ ਦੋਨਾਂ ਪਰਿਵਾਰਾਂ ਨੇ ਫੈਸਲਾ ਕੀਤਾ ਹੋਣਾ, ਕੁਝ ਨਾ ਕੁਝ ਤਾਂ ਫੈਸਲਾ ਕੀਤਾ ਹੀ ਹੋਣਾ। ਇਸ ਕਰਕੇ ਦਿਲੋਂ ਮੈਂ ਮੁਬਾਰਕਬਾਦ ਦੇਣਾ। ਇਸ ਤਰ੍ਹਾਂ ਹੀ ਸਾਨੂੰ ਸਾਰੇ ਪਰਿਵਾਰਾਂ ਨੂੰ ਸਮਝਣ ਦੀ ਲੋੜ ਹੈ, ਖਿਆਲ ਰੱਖਣਾ ਚਾਹੀਦਾ ਸਮੇਂ ਦਾ, ਵਕਤ ਦਾ। ਸੋ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਹੈ, ਕੁਦਰਤ ਕਰਕੇ ਵਸਿਆ ਸੋਇ, ਵਕਤ ਵਿਚਾਰੇ ਸੋ ਬੰਦਾ ਹੋਏ। ਸੋ ਆਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜਿਹੜੇ ਮਰਿਆਦਾ ਅਨੁਸਾਰ ਦੋ ਸ਼ਬਦ ਪੜ੍ਹੇ ਜਾਂਦੇ ਨੇ ਆਪ ਦੀ ਸੇਵਾ ਦੇ ਵਿੱਚ, ਉਸ ਤੋਂ ਬਾਅਦ ਸਮਾਪਤੀ।
ਗੁਰਮੁਖੇ ਹਰਿ ਪਾਇਆ। ਤੇਰਾ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰਿ ਪਾਇਆ।
ਭਰਾ ਰਿਸ਼ਤੇਦਾਰ ਨੂੰ, ਰਿਸ਼ਤੇਦਾਰਾਂ ਦੇ ਜੁੜੀ ਜਾਣੇ, ਆਪਣੇ ਨਾਲ ਜੁੜ ਗਈ ਹੈ ਨਾ, ਉਹਨਾਂ ਨੂੰ ਵੀ ਇਸ ਗੱਲ ਦੀ ਅਪੀਲ ਕਰਨੀ ਹੈ ਕਿ ਅਸੀਂ ਗੁਰੂ ਸਾਹਿਬ ਜੀ ਦੇ ਘਰ ਦੇ ਆਨੰਦ ਕਾਰਜ ਜਿਹੜੇ ਲੈਣੇ, ਉਹ 12 ਵਜੇ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਜਿਵੇਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ। ਸੋ ਬਹੁਤ ਬਹੁਤ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ। ਸਮਾਂ ਬਖਸ਼ ਕੀਤਾ, ਤੁਸੀਂ ਇਕੱਤਰ ਹੋਏ ਹੋ। ਕੋਈ ਲਫ਼ਜ਼ ਨਹੀਂ, ਅਲਫਾਜ਼ ਨਹੀਂ ਕਿ ਮੈਂ ਕਹਿ ਸਕਾਂ। ਮਾਲਕ ਦੀ ਕਿਰਪਾ ਕਰਨ, ਤੁਹਾਡੀ ਸਭ ਦੀ ਹਾਜ਼ਰੀ ਇਸ ਗੁਰੂ ਘਰ ਵਿੱਚ ਪ੍ਰਵਾਨ ਹੋਵੇ। ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਮੇਰੀ ਅਰਦਾਸ ਹੈ, ਸਤਿਗੁਰੂ ਜੀ ਇਹ ਬੱਚੇ ਤੁਹਾਡੀ ਗੋਦ ਵਿੱਚ ਬੈਠੇ, ਅੰਮ੍ਰਿਤ ਵੇਲੇ ਦੀ ਇਹਨਾਂ ਨੇ ਸੰਭਾਲ ਕੀਤੀ ਹੈ। ਆ ਕੇ ਸਤਿਗੁਰੂ ਜੀ ਤੁਹਾਡੇ ਦਰ ਘਰ ਦੀਆਂ ਲਾਵਾਂ ਦਾ ਪਾਠ ਬੜੀ ਸ਼ਰਧਾ ਦੇ ਨਾਲ। ਔਰ ਇੱਕ ਗੱਲ ਮੈਂ ਹੋਰ ਕਹਿਣੀ ਹੈ ਜਿਹੜੀ ਬਹੁਤ ਮੈਨੂੰ ਚੰਗੀ ਲੱਗੀ, ਉਹ ਮੈਂ ਬੇਨਤੀ ਕਰਾਂਗਾ ਸਰਦਾਰ ਦਰਸ਼ਨ ਸਿੰਘ ਪ੍ਰਤੀ। ਹੁਣ ਕਈ ਸਮਝ ਗਏ ਹੋਣਗੇ, ਇਹਨਾਂ ਨੇ ਨਾ ਗੁਰੂ ਸਾਹਿਬ ਦੀ ਮਰਿਆਦਾ ਨੂੰ ਸਮਝਦਿਆਂ ਹੋਇਆਂ ਕੁਰਤੇ ਪਜਾਮੇ ਦੇ ਵਿੱਚ ਜਿਹੜੇ ਆਨੰਦ ਕਾਰਜ ਨੇ, ਬਹੁਤ ਚੰਗੀ ਗੱਲ ਹੈ। ਇਹ ਨਹੀਂ ਕਿ ਕੋਈ ਕੰਡੀਸ਼ਨ ਹੈ ਕਿ ਕੋਈ ਬੰਦਾ ਪੈਂਟ ਸ਼ਰਟ 'ਚ, ਕੋਟ ਪੈਂਟ 'ਚ ਨਹੀਂ ਲੈ ਸਕਦਾ ਗਾ, ਏਦਾਂ ਦੀ ਕੋਈ ਗੱਲ ਨਹੀਂ। ਪਰ ਇੱਕ ਸੱਚੇ ਸਿੱਖ ਦੀ ਬਹੁਤ ਚੰਗੀ ਗੱਲ ਹੈ। ਹੋ ਸਕਦਾ ਕਿ ਗੁੱਸੇ ਹੋਏ, ਲੈ ਤੂੰ ਕੁਰਤੇ ਪਜਾਮੇ ਵਿੱਚ ਲਏਗਾ ਯਾਰ, ਤੂੰ ਚਿੱਟਾ ਕੁਰਤਾ ਪਜਾਮਾ ਪਾਏਗਾ, ਤੂੰ ਫਲਾਣਾ ਪਾਏਗਾ।
ਭਾਈ ਸਾਹਿਬ ਜੀ, ਤੁਹਾਨੂੰ ਦਿਲੋਂ ਵਧਾਈ ਦੇਣ ਲੱਗੇ ਹਾਂ। ਮਾਲਕ ਕਿਰਪਾ ਕਰਨ। ਸੋ ਬੇਨਤੀ ਕਰਾਂਗੇ ਸਤਿਕਾਰਯੋਗ ਗਿਆਨੀ ਦੀਦਾਰ ਸਿੰਘ ਜੀ ਨੂੰ ਕਿ ਦੋਨਾਂ ਬੱਚਿਆਂ ਨੂੰ ਫੁੱਲਾਂ ਦੀ ਮਾਲਾ ਪਾ ਕੇ ਆਪਣਾ ਬਣਦਾ ਜੋ ਗੁਰੂ ਘਰ ਦਾ ਆਸ਼ੀਰਵਾਦ ਹੈ ਉਹ ਦੇਣ ਜੀ। ਸੋ ਨਾਲ ਹੀ ਬੇਨਤੀ ਹੈ ਕਿ ਸਮਾਪਤੀ ਤੋਂ ਬਾਅਦ ਦੋਨਾਂ ਬੱਚਿਆਂ ਨੂੰ, ਉਹਨਾਂ ਦੀ ਦੋਨਾਂ ਦੀ ਫੈਮਲੀਆਂ ਨੂੰ ਕਿ ਰਜਿਸਟਰ ਤੇ ਸਾਈਨ ਕਰਾਉਣੇ ਨੇ, ਭਾਈ ਸਾਹਿਬ ਜੀ ਕਰਾਉਣਗੇ। ਆਪ ਜੀ ਸਾਈਨ ਕਰਕੇ ਬੱਚਿਆਂ ਦੇ ਮਾਪਿਆਂ ਦੇ ਫਿਰ ਜਾਇਓ ਜੀ। ਤੇ 7 ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਹੈ ਸਰਟੀਫਿਕੇਟ ਇਸ ਦਾ ਉਹ ਪ੍ਰਾਪਤ ਹੋਵੇਗਾ ਜੀ। ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਜੀ ਦਾ। ਮਾਲਕ ਕਿਰਪਾ ਕਰਨ, ਪਰਿਵਾਰ ਬੱਚਿਆਂ ਨੂੰ ਸਰਵ ਜੀ ਆਇਆਂ ਕਹਿੰਦੇ। ਸਤਿਗੁਰੂ ਕਿਰਪਾ ਕਰਨ, ਬਹੁਤ ਜ਼ਿਆਦਾ ਖੁਸ਼ੀਆਂ ਗੁਰੂ ਹਰਗੋਬਿੰਦ ਸਾਹਿਬ ਇਹਨਾਂ ਬੱਚਿਆਂ ਦੀ ਝੋਲੀ ਵਿੱਚ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪੋਹਾ ਪਾਰਟੀ ਚੱਲ ਰਹੀ ਹੈ।
ओ दीदी, हंसो यार। भाभी, मेरी बात सुनो। भाभी, भाभी, मेरी बात सुनो। भाभी, भाभी, भाभी। आप थोड़ा पीछे आ जाइए ना, तो प्रॉपरली आप अच्छे से एडजस्ट हो जाओगे। आइए। ओके।
यस, मासी जी पास में थोड़ा, यस प्लीज, आ जाओ, आ जाओ। अरे बेटा।
ਤੁਸੀਂ ਵਿਚਾਲੇ ਹੋ ਜਾਓ। एक सेफ्टी पिन और दे दो।
ओ मासी जी, यस, हाँ, ये देखें भैया, यस, आप भी देखें, स्माइल, यस रे, थोड़ा स्माइल रखना है, स्माइल भाभी, यस, हाँ, यस, सामने, यस, हाँ, यही भैया सामने, दर्शन भाई, डन, ओके, बहुत बढ़िया।
ਘੋੜੀ ਤਾਂ ਹੋ ਜਾਂਦੀ ਹੈ ਦਰਸ਼ਨ ਦੀ ਜੀ, ਇੱਥੇ ਬਹਿਣਾ। ਘੋੜੀ ਮਗਰ ਰਹਿ ਗਈ, ਮੁੰਡਾ ਮੂਹਰੇ ਜਾਂਦਾ।
ਹਾਂਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਵੱਡੀ ਹੋਣ ਕਰਕੇ ਨਾ ਵੀਡੀਓ ਆਪਾਂ ਦੋ ਪਾਰਟਾਂ ਦੇ ਵਿੱਚ ਬਣਾਈ ਆ।
ਆ ਜਾ, ਆ ਜਾ, ਖਿੱਚ ਲਿਆ ਕਰ। ਮਗਰ ਰਹਿ ਗਿਆ ਤੂੰ।
ਅੱਧਾ ਪਾਰਟ ਆਪਾਂ ਤੁਹਾਨੂੰ ਅੱਜ ਦਿਖਾਤਾ ਤੇ ਅੱਧਾ ਪਾਰਟ ਆਪਾਂ ਕੱਲ੍ਹ ਨੂੰ ਦਿਖਾਵਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਮਿਲਦੇ ਹਾਂ ਕੱਲ੍ਹ ਨੂੰ ਪਾਰਟ 2 ਦੇ ਨਾਲ। ਧੰਨਵਾਦ।